ਅਸੀਂ ਅੱਜ ਉਸ ਵਾਸਤੇ ਦੱਸਣ ਆਏ ਹਾਂ ਜਿਹੜਾ ਕਿ ਪਿੱਛੇ ਜੇ ਇੱਕ ਇਨਸੀਡੈਂਟ ਹੋਇਆ ਜੀ, ਮਹਾਵੀਰ ਦਲ ਵਾਲਿਆਂ ਨੇ ਐਲੀਗੇਸ਼ਨ ਲਾਇਆ ਜੀ ਪਿੰਡ ਵਾਲਿਆਂ ਤੇ।
ਜਿਹੜਾ ਮਾਈਸਰ ਖਾਨਾ ਮੰਦਿਰ ਦਾ ਵਿਵਾਦ,
ਹਾਂਜੀ, ਮਾਈਸਰ ਖਾਨਾ ਮੰਦਿਰ ਜਿਹੜਾ ਇਨਸੀਡੈਂਟ ਹੋਇਆ ਜੀ, ਜਿਹੜਾ ਇਹ ਪੋਲੀਟੀਕਲੀ ਰੰਗਤ ਦੇ ਕੇ ਤੇ ਧਾਰਮਿਕ ਰੰਗਤ ਦੇ ਕੇ ਇੱਕ ਪੇਸ਼ ਕੀਤਾ ਗਿਆ ਜੀ ਵੀ ਉੱਥੇ ਬੇਅਦਬੀ ਹੋਈ ਹੈ ਜੀ, ਮੰਦਿਰ ਤੇ ਰਾਜਨੀਤਿਕ ਸ਼ਹਿ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਤੇ ਕੀ ਮਾਮਲਾ ਕੀ ਹੈ ਤੁਹਾਡੇ ਮੁਤਾਬਕ, ਕੀ ਮਾਮਲਾ?
ਇਹ ਸਰ ਮਾਮਲਾ ਇਹ ਹੈਗਾ ਵੀ ਜਿਹੜਾ ਲਾਸਟ ਦੀ ਮੇਲਾ ਟੱਪ ਕੇ ਗਿਆ ਜੀ, ਮਾਤਾ ਜੀ ਦਾ ਛਮਾਹੀ ਮੇਲਾ 28/9/2025 ਨੂੰ ਸਰ। ਲਾਸਟ ਮੇਲਾ 6 ਮਹੀਨਿਆਂ ਤੋਂ ਲੱਗਦਾ ਜੀ, ਇਹ ਜਿਹੜਾ ਹੁਣ ਟੱਪ ਗਏ ਆ 28/9/2025 ਨੂੰ ਸਰ। ਇੱਥੇ ਕੀ ਹੈ ਸਰ, ਸਾਡੇ ਬਾਬਾ ਭਗਤ ਕਮਾਲਾ ਜੀ ਨੇ ਜੀ ਮਾਤਾ ਨੂੰ ਪ੍ਰਗਟ ਕੀਤਾ ਸੀਗਾ ਤਕਰੀਬਨ 500-525 ਸਾਲ ਪਹਿਲਾਂ ਜੀ। ਉਦੋਂ ਬਾਅਦ ਬਾਬਾ ਜੀ ਤੋਂ ਬਾਅਦ ਉਹਨਾਂ ਦੇ ਵੰਸ਼ਜ ਬਾਬਾ ਕਮਾਲਾ ਜੀ ਤੇ ਸਮੂਹ ਪਿੰਡ ਸਰ ਸਾਰੀ ਮਾਤਾ ਜੀ ਦੇ ਮੰਦਿਰ ਦੀ ਸੇਵਾ ਸੰਭਾਲ ਤੇ ਸਾਰੀ ਮਾਤਾ ਜੀ ਦੀ ਮੰਦਿਰ ਦੀ ਸੇਵਾ ਕਰਦੇ ਰਹੇ ਆ ਜੀ। ਉਦੋਂ ਬਾਅਦ ਕੀ ਹੋਇਆ ਸਰ, 1951-52 ਦੇ ਵਿੱਚ ਸਾਰੇ ਪਿੰਡ ਨੇ ਜੀ ਤੇ ਬਾਬਾ ਕਮਾਲਾ ਜੀ ਦੇ ਜਿਹੜੇ ਵੰਸ਼ਜ ਹੈਗੇ ਆ, ਉਹਨਾਂ ਨੇ ਪੰਜਾਬ ਮਹਾਵੀਰ ਦਲ ਨੂੰ ਜੀ ਮੇਲੇ ਦਾ ਪ੍ਰਬੰਧ ਸੌਂਪਤਾ ਸੀਗਾ, ਮਾਤਾ ਜੀ ਦੇ ਮੰਦਿਰ ਦੀ ਸੇਵਾ ਸੌਂਪਤੀ ਸੀਗੀ। ਉਦੋਂ ਬਾਅਦ 1951-52 ਤੋਂ ਬਾਅਦ ਪੰਜਾਬ ਮਹਾਵੀਰ ਦਲ ਮੇਲੇ ਦੀ ਤੇ ਮਾਤਾ ਜੀ ਦੇ ਮੰਦਿਰਾਂ ਦੀ ਸਾਂਭ ਸੰਭਾਲ ਕਰਨ ਲੱਗ ਗਿਆ। ਪਰ ਸਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿੰਡ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਵੰਸ਼ਜ ਸੀਗੇ ਜੀ, ਸਾਰੇ ਉਹ ਪਹਿਲਾਂ ਦੀ ਤਰ੍ਹਾਂ ਹੀ ਮੰਦਿਰ ਦੀ ਤੇ ਮਾਤਾ ਜੀ ਦੇ ਸਾਰੀ ਸੇਵਾ ਸੰਭਾਲ ਸੇਵਾ ਕਰਦੇ ਰਹੇ ਆ ਲਗਾਤਾਰ, ਬਿਨਾਂ ਕਿਸੇ ਜਾਤੀ ਪਾਤੀ ਦੇ ਭੇਦਭਾਵ ਤੋਂ, ਬਿਨਾਂ ਕਿਸੇ ਧਰਮ ਦੇ ਵਖਰੇਵੇਂ ਤੋਂ ਜੀ। ਸਾਰਾ ਪਿੰਡ ਇੱਕ ਆ ਜੀ, ਸਾਰਾ ਪਿੰਡ ਆਪਦੀ ਸ਼ਰਧਾ ਦੇ ਮੁਤਾਬਕ ਪੂਰੀ ਦਿਲੋਂ ਭਾਵਨਾ ਨਾਲ ਮਾਤਾ ਜੀ ਦੇ ਮੰਦਿਰਾਂ ਦੀ ਸੇਵਾ ਸੰਭਾਲ ਕਰਦਾ ਜੀ। ਸਰ ਹੁਣ ਇਹ 'ਚ ਕੀ ਹੋਇਆ ਜੀ, ਜਿਹੜਾ ਲਾਸਟਲੀ ਮੇਲਾ ਟੱਪ ਕੇ ਗਿਆ 28/9/2025 ਨੂੰ ਸਰ, ਉਹਦੇ 'ਚ ਸਾਨੂੰ ਪਤਾ ਲੱਗਿਆ ਵੀ, ਪਤਾ ਚਲੋ ਸਾਨੂੰ ਪਹਿਲਾਂ ਵੀ ਸੀਗਾ ਜੀ, ਸਾਨੂੰ ਸੂਹਾਂ ਮਿਲਦੀਆਂ ਰਹੀਆਂ ਵੀ ਜਿਹੜਾ ਇੱਕ ਇਹਦਾ ਮਹਾਵੀਰ ਦਲ ਦਾ ਸੈਕਟਰੀ ਆ ਜੀ ਮਹਿੰਦਰਪਾਲ ਮੌਜੀ, ਮੌਜੂਦ ਵੀ ਹੈਗਾ ਸਰ, ਉਹ ਮੌਜੂਦਾ ਸੈਕਟਰੀ ਆ, ਤੇ ਇੱਕ ਉਹਦਾ ਬੇਟਾ ਸਰ ਮਨੀਤ ਗਰਗ। ਸਾਨੂੰ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਰਹੀਆਂ ਵੀ ਇਹ ਜੀ ਇੱਥੇ ਸ਼ਰਾਬ ਪੀਂਦੇ ਆ ਜੀ ਤੇ ਹੋਰ ਵੀ ਜਿਹੜੇ ਗਲਤ ਮਲਤ ਕੰਮ ਆ ਉਹਨਾਂ ਨੂੰ ਅੰਜਾਮ ਦਿੰਦੇ ਆ। ਅਸੀਂ ਸਮੂਹ ਪਿੰਡ ਨਿਵਾਸੀ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਵੰਸ਼ਜ ਹੈਗੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਰਹੇ ਆ ਵੀ ਨਹੀਂ ਯਾਰ, ਮਾਤਾ ਦਾ ਪਵਿੱਤਰ ਸਥਾਨ ਹੈ ਇਹ ਜੀ, ਇਤਿਹਾਸਕ ਸਥਾਨ ਹੈ, ਇੱਥੇ ਤੁਸੀਂ ਇਹੋ ਜਿਹਾ ਕੁਛ ਨਾ ਕਰੋ। ਪਰ ਉਹ ਮਾਫੀ ਮੰਗ ਲੈਂਦੇ ਸੀਗੇ, ਲਗਾਤਾਰ ਫੇਰ ਵੀ ਕਰਦੇ ਰਹੇ ਆ। ਹੁਣ ਸਰ ਕੀ ਹੋਇਆ, 29 ਤਰੀਕ ਨੂੰ, 29/9/2025 ਨੂੰ ਸਰ ਮੇਲੇ ਦੇ ਸੁਬਾਹ, 28 ਨੂੰ ਮੇਲਾ ਸੀਗਾ ਸਰ, 29 ਨੂੰ ਅਰਲੀ ਮਾਰਨਿੰਗ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ ਵੀ ਉੱਥੇ ਕੁਛ ਕੁੜੀਆਂ ਬਾਹਰੋਂ ਆਈਆਂ ਹੋਈਆਂ ਸੀਗੀਆਂ ਜੀ ਮਾਤਾ ਜੀ ਦੇ ਮੇਲੇ 'ਤੇ। ਜਦੋਂ ਉਹ ਇਸ਼ਨਾਨ ਕਰਨ ਲੱਗੀਆਂ ਸਰ, ਜਿਹੜੇ ਮੰਦਿਰ ਦੇ ਵਿੱਚ ਬਾਥਰੂਮ ਬਣੇ ਹੋਏ ਆ। ਤਾਂ ਇਹ ਜਿਹੜਾ ਮਨੀਤ ਗਰਗ ਸੀਗਾ ਜੀ, ਸੈਕਟਰੀ ਮਹਿੰਦਰਪਾਲ ਮੌਜੀ ਦਾ ਲੜਕਾ, ਉਹਨਾਂ ਦੀ ਉੱਥੋਂ ਵੀਡੀਓਗ੍ਰਾਫੀ ਕਰਨ ਲੱਗ ਗਿਆ ਤੇ ਫੋਟੋਆਂ ਖਿੱਚਣ ਲੱਗ ਗਿਆ ਸਰ ਕੈਮਰੇ ਨਾਲ। ਤੇ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਵੀ ਜਿਹੜਾ ਮਾਤਾ ਜੀ ਦੇ ਮੰਦਿਰ ਦੇ ਜਿੰਨੇ ਵੀ ਕੈਮਰਿਆਂ ਦੇ ਕੰਟਰੋਲ ਆ ਜੀ, ਉਹ ਇਹਦੇ ਕੋਲੇ ਆ, ਮਨੀਤ ਗਰਗ ਦੇ ਮੋਬਾਈਲ 'ਚ ਚੱਲਦੇ ਸੀਗੇ, ਜਿਹੜਾ ਕਿ ਕੋਈ ਹੱਕ ਨਹੀਂ ਹੈਗਾ ਜੀ, ਕੋਈ ਕਮੇਟੀ ਮੈਂਬਰ ਨਹੀਂ ਹੈਗਾ, ਕੁਛ ਨਹੀਂ ਹੈਗਾ, ਇੱਕ ਇਹ ਜਸਟ ਸੈਕਟਰੀ ਦਾ ਮੁੰਡਾ ਹੈਗਾ ਸਰ। ਉਦੋਂ ਬਾਅਦ ਸਰ ਜਿਹੜੀ ਮਾਤਾ ਜੀ ਦੇ ਮੰਦਿਰ ਦੀ ਸਿਕਿਉਰਿਟੀ ਆ, ਜਦੋਂ ਉਹ ਉੱਥੋਂ ਵੀਡੀਓਗ੍ਰਾਫੀ ਕਰੀ ਜਾਂਦੇ ਸੀਗੇ, ਉਹ ਕੁੜੀਆਂ ਦੇ ਨਹਾਉਣ ਦੀ ਬਾਥਰੂਮਾਂ ਦੇ ਉੱਪਰ ਚੜ੍ਹ ਕੇ ਸਰ ਕੰਧਾਂ ਤੇ ਫੋਟੋਆਂ ਖਿੱਚ ਰਹੇ ਸੀਗੇ। ਮੰਦਿਰ ਦੀ ਸਿਕਿਉਰਿਟੀ ਜੋ ਕਿ ਸਰ ਮਹਾਵੀਰ ਦਲ ਦੀ ਸਿਕਿਉਰਿਟੀ ਆ, ਇਹ ਕੋਈ ਪੁਲਿਸ ਦੀ ਨਹੀਂ ਸੀਗੀ ਜਾਂ ਕੋਈ ਪਿੰਡ ਦੀ ਨਹੀਂ ਸੀਗੀ, ਮਹਾਵੀਰ ਦਲ ਹੀ ਇਹਨਾਂ ਨੂੰ ਪੇ ਕਰਦਾ ਜੀ। ਤੇ ਇਹ ਵੀ ਦੱਸਣ ਵਾਲੀ ਗੱਲ ਹੈ ਜੀ, ਉਹ ਲਗਾਤਾਰ 5-6 ਸਾਲਾਂ ਤੋਂ ਸਿਕਿਉਰਿਟੀ ਲਗਾਤਾਰ ਹੈਗੀ ਆ, ਜਿਹਦੇ ਵਿੱਚ ਇੱਕ ਹੈਗੇ ਆ ਹਰਜਿੰਦਰ ਸਿੰਘ, ਇੱਕ ਹੈਗੇ ਆ ਗੁਰਜੰਟ ਸਿੰਘ ਸਨੌਫ ਸੁਖਮੰਦਰ ਸਿੰਘ ਜੀ, ਵਾਸੀ ਝੰਡੂਕੇ। ਜਦੋਂ ਸਰ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕੁਛ ਉਹਨਾਂ ਦੀਆਂ ਫੋਟੋ ਵਗੈਰਾ ਵੀ ਖਿੱਚੀਆਂ ਵੀ ਮਤਲਬ ਸਬੂਤ ਦੇ ਤੌਰ ਤੇ ਵੀ ਆਹ ਦੇਖੋ ਜੀ, ਬਾਥਰੂਮਾਂ ਦੇ ਉੱਪਰ ਖੜ੍ਹ ਕੇ ਫੋਟੋਆਂ ਖਿੱਚੀ ਜਾਂਦੇ। ਤਾਂ ਕੀ ਹੋਇਆ ਸਰ, ਜਦੋਂ ਉੱਥੇ ਰੌਲਾ ਪੈ ਗਿਆ ਜੀ, ਉਹ ਕੁੜੀਆਂ ਨੇ ਵੀ ਰੌਲਾ ਪਾਤਾ ਵੀ ਸਾਡੀ ਤਾਂ ਜੀ ਪ੍ਰਾਈਵੇਸੀ ਲੀਕ ਹੋਈ ਜਾਂਦੀ ਆ, ਆਹ ਕੋਈ ਬੰਦੇ ਆ ਕੇ ਫੋਟੋਆਂ ਖਿੱਚੀ ਜਾਂਦੇ ਆ। ਸਿਕਿਉਰਿਟੀ ਵਾਲਿਆਂ ਨੇ ਉਹਨਾਂ ਨੂੰ ਹਟਾਇਆ ਸਰ, ਉਹਨਾਂ ਦੀਆਂ ਫੋਟੋਆਂ ਵੀ ਖਿੱਚ ਲਈਆਂ ਸਿਕਿਉਰਿਟੀ ਵਾਲਿਆਂ ਨੇ ਬਕਾਇਦਾ, ਜਿਹੜੇ ਇਹ ਮਹਿੰਦਰਪਾਲ ਮੌਜੀ ਦਾ ਮੁੰਡਾ ਮਨੀਤ ਗਰਗ ਤੇ ਇੱਕ ਇਹਦਾ ਦੋਸਤ ਸੀਗਾ। ਉੱਥੋਂ ਸਰ ਜਦੋਂ ਰੌਲਾ ਪੈ ਗਿਆ ਜੀ, ਮੰਦਰ ਗਾਹਾਂ ਵੀ ਗੱਲ ਪਹੁੰਚ ਗਈ ਪਿੰਡ ਦੇ ਵਿੱਚ ਵੀ ਐਂ ਕਰਕੇ ਐਂ ਹੋਈ ਜਾਂਦਾ ਜੀ, ਮੰਦਰ ਦੀ ਬਦਨਾਮੀ ਹੋਈ ਜਾਂਦੀ ਹੈ। ਕੀ ਹੋਇਆ ਸਰ, ਉਦੋਂ ਬਾਅਦ ਜਿਹੜੀ ਮੰਦਰ ਕਮੇਟੀ ਸੀਗੀ, ਉੱਥੇ ਜਿੰਨੇ ਵੀ ਬੰਦੇ ਮੌਜੂਦ ਸੀਗੇ ਜੀ, ਸਿਕਿਉਰਿਟੀ ਵਾਲਿਆਂ ਨੂੰ ਫੜ ਕੇ ਸਰ ਇਹਨਾਂ ਨੂੰ ਗਾਲਾਂ ਗੂਲਾਂ ਦਿੰਦੇ ਹੋਏ ਇਹਨਾਂ ਦੀ ਮਾੜੀ ਮੋਟੀ ਕੁੱਟਮਾਰ ਵੀ ਕੀਤੀ, ਇਹਨਾਂ ਨੂੰ ਜਾ ਕੇ ਕਮਰੇ 'ਚ ਬੰਦ ਕਰਤਾ। ਜਿਹੜੀਆਂ ਇਹਨਾਂ ਕੋਲੇ ਪੁਰਾਣੀਆਂ ਵੀ ਫੋਟੋਆਂ ਸੀਗੀਆਂ ਇਹਨਾਂ ਮੰਦਰ ਦੇ ਵਿੱਚ ਸ਼ਰਾਬ ਪੀਂਦਿਆਂ ਦੀਆਂ ਜਾਂ ਉਹਨਾਂ ਦੀ ਗੱਡੀ 'ਚ ਸ਼ਰਾਬ ਪਈਆਂ ਦੀਆਂ, ਉਹਨਾਂ ਨੇ ਇਹਨਾਂ ਦੇ ਮੋਬਾਈਲ ਫੜ ਕੇ ਸਾਰਾ ਕੁਝ ਡਿਲੀਟ ਕਰਤਾ। ਸਾਡੇ ਨਾਲ ਉਹ ਸਿਕਿਉਰਿਟੀ ਗਾਰਡ ਹੁਣ ਵੀ ਮੌਜੂਦ ਹੈਗੇ ਆ ਜੀ, ਤੇ ਉਹ ਵੀ ਤੁਹਾਨੂੰ ਅੱਗੇ ਆਪਦਾ ਸਾਰਾ ਕੁਝ ਦੱਸ ਦੇਣਗੇ। ਜਿਹੜੇ ਇਹਨਾਂ ਦੇ ਇੱਕ ਸਿਕਿਉਰਿਟੀ ਗਾਰਡ ਹੈਗੇ ਆ ਗੁਰਜੰਟ ਸਿੰਘ ਸਨੌਫ ਸੁਖਮੰਦਰ ਸਿੰਘ, ਜਿਹੜੇ ਕਿ ਸਰ ਐਸਸੀ ਕਾਸਟ ਨਾਲ ਬਿਲੋਂਗ ਕਰਦੇ ਆ, ਉਹਨਾਂ ਨੂੰ ਗਾਲਾਂ ਵੀ ਦਿੱਤੀਆਂ ਸਰ। ਉਹਨਾਂ ਦੇ ਜਾਤੀ ਦੇ ਸ਼ਬਦ ਲੈ ਕੇ ਵੀ ਇੱਥੇ ਆ ਜਾਂਦੇ ਆ ਇਕੱਠੇ ਹੋ ਕੇ, ਅਸੀਂ ਤੁਹਾਨੂੰ ਪੈਸੇ ਦਿੰਦੇ ਆ, ਤੁਸੀਂ ਹੀ ਸਾਨੂੰ ਖਰਾਬ ਕਰ ਦਿਓਗੇ, ਸਾਡੀ ਜਿਵੇਂ ਮਰਜ਼ੀ ਅਸੀਂ ਤਾਂ ਉਵੇਂ ਕਰਾਂਗੇ, ਤੁਸੀਂ ਕੌਣ ਹੁੰਦੇ ਹੋ? ਤੇ ਚਲੋ ਸਰ ਉਸ ਤੋਂ ਬਾਅਦ ਸਿਕਿਉਰਿਟੀ ਵਾਲੇ ਵੀ ਆਖਰ ਉਹਨਾਂ ਦੇ EMPLOYEE ਸੀਗੇ ਜੀ, ਗਰੀਬ ਘਰੋਂ ਆ, ਇਹ ਵੀ ਇੱਕ ਵਾਰੀ ਚੁੱਪ ਕਰ ਗਏ ਸਰ। ਉਦੋਂ ਬਾਅਦ ਸਰ ਸਾਨੂੰ ਪਤਾ ਲੱਗਿਆ ਜਿਹੜੇ ਪਿੰਡ ਵਾਲਿਆਂ ਨੂੰ 4 ਤਰੀਕ ਨੂੰ ਸਰ, 4/10/2025 ਨੂੰ, ਤੇ ਜਿਹੜੇ ਸਾਰੇ ਪਿੰਡ ਵਾਲਿਆਂ ਨੂੰ ਤੇ ਬਾਬਾ ਭਗਤ ਕਮਾਲਾ ਜੀ ਦੇ ਜਿਹੜੇ ਬੰਸਜ ਹੁਣ ਮੌਜੂਦ ਹੈਗੇ ਆ ਸਰ, ਸਾਡੇ ਨਾਲ ਹੈਗੇ ਆ। ਜਦੋਂ ਪਤਾ ਲੱਗਿਆ ਵੀ ਐਂ ਕਰਕੇ ਇਹਨਾਂ ਨੇ ਤਾਂ ਮੇਲੇ ਨੂੰ ਆਹ ਵੀ ਕਰਤੇ, ਇੰਨੇ ਗੁਲ ਖਿਲਾ ਤੇ ਵੀ ਆਪਣੀ ਤਾਂ ਬਦਨਾਮੀ ਹੋਈ ਜਾਂਦੀ ਹੈ ਸਾਰਿਆਂ ਦੀ। ਹੁਣ ਇਹ ਤਾਂ ਜੀ ਦੂਰੋਂ ਦੂਰੋਂ ਹੈਗੇ ਆ, ਪਿੰਡ ਦਾ ਤਾਂ ਲੋਕਲ ਤਾਂ ਕੋਈ ਕਮੇਟੀ 'ਚ ਹੈ ਨਹੀਂ ਗਾ ਜੀ, ਇਹ ਤਾਂ ਕੋਈ ਬਠਿੰਡੇ ਤੋਂ ਆ, ਕੋਈ ਭੁੱਚੋ ਤੋਂ ਆ, ਕੋਈ ਮੌੜ ਤੋਂ, ਕੋਈ ਮਾਨਸਾ ਤੋਂ ਆ ਜੀ। ਹੁਣ ਸਾਰੀ ਜਿਹੜੀ ਜ਼ਿੰਮੇਵਾਰੀ ਆ ਜਾਂਦੀ ਸੀ ਉਹ ਪਿੰਡ ਵਾਲਿਆਂ ਦੀ ਆ ਗਈ ਜੀ। ਜਿਹੜੀ ਬਦਨਾਮੀ ਹੁੰਦੀ ਸੀ ਉਹ ਪਿੰਡ ਵਾਲਿਆਂ ਦੀ ਹੁੰਦੀ ਸੀਗੀ ਵੀ ਯਾਰ ਤੁਹਾਡੇ ਮੰਦਿਰ 'ਚ ਤਾਂ ਇੰਨੀ ਇੰਨੀ ਦੂਰੋਂ ਲੋਕ ਚੱਲ ਕੇ ਆਉਂਦੇ ਆ, ਇੰਨੀ ਇੰਨੀ ਸ਼ਰਧਾ ਦੇ ਤੁਸੀਂ ਆਹ ਗੰਦ ਪਾ ਰੱਖਿਆ। ਅਸੀਂ ਜੀ ਇਸ ਗੱਲ ਦੇ ਬਾਰੇ ਉਹਨਾਂ ਨੂੰ ਲਾਂਭਾ ਦੇਣ ਗਏ 4 ਤਰੀਕ ਨੂੰ ਸਰ।
4/10/2025 ਨੂੰ। ਜਦੋਂ ਉਹਨਾਂ ਨੂੰ ਉੱਥੇ ਲਾਂਭਾ ਦਿੱਤਾ ਜੀ, ਇਹਨਾਂ ਨੇ ਚਲੋ ਰਿਅਲਾਈਜ਼ ਵੀ ਕੀਤਾ, ਕਹਿੰਦੇ ਜੀ ਹੋ ਸਕਦਾ ਜੀ ਸਾਡੇ ਮੁੰਡੇ ਮਾੜੇ ਹੋਣ, ਚਲੋ ਅਸੀਂ ਗਾਹਾਂ ਤੋਂ ਧਿਆਨ ਰੱਖਾਂਗੇ। ਚਲੋ ਜੀ ਸਾਨੂੰ ਵੀ ਲੱਗਿਆ ਵੀ ਚਲੋ ਦੇਖਦੇ ਹਾਂ ਉਦੋਂ ਬਾਅਦ ਕੀ ਕਰਨਾ, ਅਸੀਂ ਆਪਦੀ ਬੈਠ ਕੇ ਮੀਟਿੰਗ ਕਰਾਂਗੇ ਜੀ। ਪਰ ਕੀ ਹੋਇਆ ਸਰ, ਇਹ 4/10/2025 ਨੂੰ ਸਾਡੇ ਪਿੰਡ ਦੇ ਇੱਕ ਹਰਦੀਪ ਸਿੰਘ ਦੇ ਘਰੇ ਪਹੁੰਚਦੇ ਆ ਜੀ, ਮਹਿੰਦਰਪਾਲ ਮੌਜੀ ਤੇ ਉਹਦਾ ਬੇਟਾ ਮਨੀਤ ਗਰਗ। ਉੱਥੇ ਸਰ ਇਹ ਜਾ ਕੇ ਸਾਡੇ ਜਿਹੜੇ ਅਸੀਂ ਐਕਚੁਅਲੀ ਜਿਹੜੇ ਹੁਣ ਬਾਬਾ ਭਗਤ ਕਮਾਲਾ ਜੀ ਦੀ ਸਾਰੀ ਫੈਮਿਲੀ ਸੀਗੀ ਜੀ, ਜਿਹੜੇ ਹੁਣ ਉਹਨਾਂ ਦੇ ਬੰਸਜ ਆ, ਅਸੀਂ ਉਹਨਾਂ ਨੂੰ ਪਿੰਡ 'ਚ ਹਲੇ ਵੀ ਜਿਹੜਾ ਦੂਰੋਂ ਨੇੜੇ ਵਾਲੇ ਸਾਰੇ ਉਹਨਾਂ ਨੂੰ ਭਗਤ ਬੋਲਦੇ ਆ ਜੀ, ਵੀ ਇਹ ਭਗਤਾਂ ਦੇ ਪਰਿਵਾਰ ਆ ਗਏ, ਭਗਤਾਂ ਦੇ ਘਰ ਆ ਗਏ। ਠੀਕ ਹੈ ਸਰ, ਇਹ ਉਹਨਾਂ ਦੇ ਘਰੇ ਪਹੁੰਚ ਕੇ ਜੀ ਇਹਨਾਂ ਨੇ ਉੱਥੇ ਮਿੰਨਤਾਂ ਵੀ ਕੀਤੀਆਂ ਜੀ, ਪੈਸੇ ਵੀ ਆਫਰ ਕੀਤੇ ਵੀ ਨਹੀਂ ਜੀ ਤੁਸੀਂ ਐਂ ਕਰੋ ਜੀ, ਸਾਥੋਂ ਇੰਨੇ ਪੈਸੇ ਲੈ ਲਓ, ਸਾਥੋਂ ਗਲਤੀ ਹੋ ਗਈ, ਤੁਸੀਂ ਕੋਈ ਫਰਦਰ ਕਾਰਵਾਈ ਨਾ ਕਰੋ। ਪਰ ਜਿਹੜੇ ਸਾਡੇ ਪਿੰਡ ਵਾਲੇ ਸੀਗੇ ਜਾਂ ਬਾਬਾ ਸਾਡੇ ਭਗਤਾਂ ਦੇ ਪਰਿਵਾਰ ਸੀ, ਉਹਨਾਂ ਨੇ ਉਹਦੀ ਸਹਿਮਤੀ ਨਹੀਂ ਪ੍ਰਗਟਾਈ, ਉਹਨਾਂ ਤੋਂ ਕੋਈ ਲਾਲਚ 'ਚ ਨਹੀਂ ਆਏ ਜੀ, ਉਹਨਾਂ ਨੂੰ ਉੱਥੋਂ ਬੇਰੰਗ ਪੁੱਠੇ ਮੋੜਤਾ। ਫਿਰ ਸਰ ਸਾਰਿਆਂ ਨੇ ਬਹਿ ਕੇ ਇੱਕ ਮਤਾ ਪਾਇਆ ਤੇ ਸਾਰਿਆਂ ਨੇ ਸਹਿਮਤੀ ਨਾਲ ਇੱਕ ਉਹ ਕੀਤਾ ਵੀ ਆਪਾਂ ਇਹ 'ਤੇ ਪ੍ਰਸ਼ਾਸਨਿਕ ਤੌਰ 'ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਦੇ ਸੰਬੰਧ 'ਚ ਸਾਨੂੰ ਥਾਣਾ ਸਰ ਕੋਟਫੱਤਾ ਪੈਂਦਾ। ਅਸੀਂ SHO ਸਾਹਿਬ ਨੂੰ ਇੱਕ ਲਿਖਤੀ ਤੌਰ 'ਤੇ ਦਰਖਾਸਤ ਦਿੱਤੀ ਵੀ ਜੇ ਐਂ ਕਰਕੇ ਮੰਦਿਰ ਦੀ ਬੇਅਦਬੀ ਹੋਈ ਜਾਂਦੀ ਹੈ ਜੀ, ਇਹ ਉੱਥੇ ਸ਼ਰਾਬ ਪੀਂਦੇ ਆ ਜੀ ਮਾਤਾ ਜੀ ਦੇ ਮੰਦਿਰ 'ਚ ਤੇ ਹੋਰ ਵੀ ਗਲਤ ਕੰਮ ਕਰਦੇ ਆ, ਜਿਵੇਂ ਮੈਂ ਦੱਸ ਕੇ ਹਟਿਆ ਵੀ ਉੱਥੇ ਕੁੜੀਆਂ ਨਹਾਉਂਦੀਆਂ ਸੀਗੀਆਂ, ਉਹਨਾਂ ਦੀ ਵੀਡੀਓ ਵਗੈਰਾ ਬਣਾਈਆਂ ਇਹਨਾਂ ਨੇ ਜੀ। ਉਹ ਤੇ ਸਰ ਕੀ ਹੋਇਆ, SHO ਸਾਹਿਬ ਨੇ ਨੋਟ ਲੈਂਦੇ ਹੋਏ ਮਿਤੀ 5/10/2025 ਨੂੰ ਸਾਨੂੰ ਟਾਈਮ ਦਿੱਤਾ ਜੀ ਵੀ ਆਪਾਂ ਮੰਦਿਰ 'ਚ ਬਹਿ ਕੇ ਜੀ ਗੱਲਬਾਤ ਕਰਾਂਗੇ, ਤੇ ਜਿਹੜੇ ਇਹ ਕਮੇਟੀ ਮੈਂਬਰ ਸੀਗੇ ਮਹਾਵੀਰ ਦਲ ਦੇ ਪੰਜਾਬ ਦੇ, ਉਹਨਾਂ ਨੂੰ ਵੀ ਉੱਥੇ ਬੁਲਾ ਲਿਆ ਸਰ। ਫਿਰ ਕੀ ਹੋਇਆ ਸਰ, 5/10/2025 ਨੂੰ ਮਾਤਾ ਜੀ ਦੇ ਮੰਦਿਰ 'ਚ ਇੱਕ ਇਕੱਠ ਹੁੰਦਾ ਸਰ, ਜਿਹਦੇ 'ਚ DSP ਸਾਹਿਬ ਆਉਂਦੇ ਆ ਜੀ ਬਠਿੰਡਾ ਦਿਹਾਤੀ ਤੋਂ, ਨਾਇਬ ਤਹਿਸੀਲਦਾਰ ਸਾਹਿਬ ਫੂਲ ਤੋਂ ਆਉਂਦੇ ਆ, SHO ਸਾਹਿਬ ਹੁੰਦੇ ਆ। ਉਹਨਾਂ 'ਚ ਬੈਠ ਕੇ ਸਰ ਇੱਕ ਰਾਜੀਨਾਮਾ ਹੁੰਦਾ ਜੀ, ਪੰਚਾਇਤੀ ਰਾਜੀਨਾਮਾ, ਉਹ ਸਾਡੇ ਕੋਲ ਰਿਟਨ 'ਚ ਹੈਗਾ, ਜਿਹਦੇ 'ਚ ਸਰ ਇਹਨਾਂ ਨੇ ਆਪਦੀਆਂ ਗਲਤੀਆਂ ਮੰਨੀਆਂ, ਕਹਿੰਦੇ ਵੀ ਠੀਕ ਆ ਸਾਥੋਂ ਗਲਤੀਆਂ ਹੋ ਗਈਆਂ, ਅਸੀਂ ਹੁਣ ਇਹਦਾ ਖਮਿਆਜਾ ਇਹ ਭੁਗਤ ਸਕਦੇ ਹਾਂ ਵੀ ਜਿਹੜਾ ਮਹਿੰਦਰਪਾਲ ਮੌਜੀ ਆ ਜੀ, ਉਹ ਆਪਦੇ ਅਹੁਦੇ ਤੋਂ ਅਸਤੀਫਾ ਦੇਊਗਾ ਸਰ। ਉਹਨੇ ਆਪ ਕਿਹਾ ਵੀ ਮੈਂ ਦੇ ਦਿੰਦਾ ਤੇ ਇੱਕ ਦੋ ਦਿਨਾਂ 'ਚ ਮੈਂ ਇਹਨਾਂ ਦਾ ਹਿਸਾਬ ਕਲੀਅਰ ਕਰ ਦਿੰਦਾ ਮੰਦਿਰ ਕਮੇਟੀ ਦਾ ਜਿਹੜਾ ਵੀ ਹੈਗਾ ਜੀ। ਉਦੋਂ ਬਾਅਦ ਜੀ ਮੈਂ ਮੰਦਿਰ 'ਚ ਕਮੇਟੀ ਮੈਂਬਰ ਦੇ ਤੌਰ 'ਤੇ ਮੈਂ ਨਹੀਂ ਆਉਂਦਾ, ਮੇਰਾ ਬੇਟਾ ਤਾਂ ਚਲੋ ਆਉਂਦੇ ਨਹੀਂ, ਉਹ ਤਾਂ ਕੋਈ ਹੈ ਹੀ ਨਹੀਂ ਆਉਂਦਾ ਜੀ। ਉਹ ਰਿਟਨ 'ਚ ਹੋ ਗਿਆ ਸਰ, ਸਾਰਾ ਲਿਖਤੀ ਹੋ ਗਈ। ਉਹਦੇ 'ਚ ਕੀ ਹੋਇਆ, ਉਦੋਂ ਬਾਅਦ ਜਿਹੜੇ ਇੱਥੇ ਪ੍ਰਧਾਨ ਸੀਗੇ ਜੀ ਮਹਾਵੀਰ ਦਲ ਪੰਜਾਬ ਦੇ, ਉਹ ਕਹਿੰਦੇ ਜੀ ਤੁਸੀਂ ਐਂ ਕਰੋ ਜੀ ਤੇ ਕੁਝ ਬੰਦੇ ਵੀ ਤੁਹਾਡੇ ਵੀ ਪੈਣੇ ਚਾਹੀਦੇ, ਖਾਸ ਤੌਰ 'ਤੇ ਭਗਤਾਂ ਦੇ, ਕਿਉਂਕਿ ਭਗਤ ਹੀ ਇੱਥੇ ਸੇਵਾ ਕਰਦੇ ਆ ਜੀ, ਉਹਨਾਂ ਦੇ ਬੰਦੇ ਵੀ ਕਮੇਟੀ 'ਚ ਪੈਣਗੇ ਤਾਂ ਲੋਕਾਂ ਨੂੰ ਤੁਹਾਨੂੰ ਜਵਾਬਦੇਹੀ ਵੀ ਸਹੀ ਹੋ ਜਾਊਗੀ ਤੇ ਕੋਈ ਜਿਹੜਾ ਬਾਹਰੋਂ ਬੰਦੇ ਆ ਕੇ ਕੋਈ ਗਲਤ ਵੀ ਨਹੀਂ ਕਰਨਗੇ। ਚਲੋ ਕੁਝ ਬੰਦੇ ਉਹਨਾਂ ਨੇ ਉਹ 'ਚ ਲਿਖਤ 'ਚ ਪਾ ਲਏ ਸਰ। ਉਹਨਾਂ ਦੀ ਪ੍ਰਧਾਨ ਦੀ ਸਹਿਮਤੀ ਨਾਲ ਪ੍ਰਧਾਨ ਨੇ ਹੀ ਕਿਹਾ, ਤੇ ਜਿਹੜੇ ਉੱਥੇ ਮੌਜੂਦ ਅਫਸਰ ਸੀਗੇ, ਤਹਿਸੀਲਦਾਰ ਸਾਹਿਬ ਸੀਗੇ, ਡੀਐਸਪੀ ਸਾਹਿਬ ਸੀਗੇ, ਉਹਨਾਂ ਨੇ ਇੱਕ ਉਹਨਾਂ ਦੀ ਹਾਜ਼ਰੀ 'ਚ ਲਿਖਤ ਹੋਈ ਹੈ ਸਰ। ਉਹਦੀਆਂ ਫੋਟੋਗ੍ਰਾਫਸ ਹੈਗੀਆਂ, ਉਹ ਲਿਖਤ ਕਰ ਦੇਣੀਆਂ, ਉਹ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਸਰ, ਤੇ ਲਿਖਤ ਦੀਆਂ ਕਾਪੀਆਂ ਵੀ ਦੇ ਦਿੰਦੇ ਹਾਂ ਜਿਹੜੀਆਂ ਹੈਗੀਆਂ ਸਾਡੇ ਕੋਲੇ, ਜਿਹੜੀ ਉੱਥੇ ਮੌਜੂਦਾ ਲਿਖਤ ਹੋਈ ਆ। ਆਹ ਫੋਟੋਗ੍ਰਾਫਸ ਹੈਗੀਆਂ ਸਰ। ਆਹ ਨਾਲ, ਹਾਂਜੀ ਸਰ, ਆਹ ਨਾਲ ਡੀਐਸਪੀ ਸਾਹਿਬ ਬੈਠੇ ਆ ਜੀ, ਮਾਤਾ ਜੀ ਦੇ ਮੰਦਿਰ 'ਚ ਲਿਖਤ ਹੁੰਦੀ ਹੈ ਜੀ, ਤਹਿਸੀਲਦਾਰ ਸਾਹਿਬ ਬੈਠੇ ਆ, ਐਸਐਚਓ ਸਾਹਿਬ ਬੈਠੇ ਆ ਤੇ ਪ੍ਰਧਾਨ ਜੀ ਬੈਠੇ ਆ, ਤੇ ਜਿਹੜੇ ਮਨਿੰਦਰਪਾਲ ਸਿੰਘ ਮੌਜੀ ਆ ਉਹ ਬੈਠੇ ਆ ਸਰ, ਸੈਕਟਰੀ ਸਾਹਿਬ।
ਸਰ, ਕੈਮਰੇ ਕੋਲ
ਇਹ ਸਭ ਡਿਸਪਿਊਟ ਕਿਉਂ ਪੈਂਦਾ ਸਾਰਾ? ਜਿਹੜਾ ਹੁਣ ਇੰਨਾ ਡਿਸਪਿਊਟ ਪਿਆ, ਉਹਨਾਂ ਨੇ ਆਰੋਪ ਲਾਏ ਵੀ ਜੁੱਤੇ ਲੈ ਕੇ ਆਏ ਆ ਜਾਂ ਇੱਥੇ ਬੇਅਦਬੀ ਕੀਤੀ ਹੈ, ਇਹ ਤੁਸੀਂ ਕਹਿੰਦੇ ਸਾਰਾ ਰਾਜੀਨਾਮਾ ਹੋਇਆ ਹੋਇਆ ਕਿ ਪਰ ਡਿਸਪਿਊਟ ਕਿੱਥੇ ਪੈ ਗਿਆ ਦੋਵੇਂ ਤਰ੍ਹਾਂ ਕਿਉਂ ਹੋਇਆ?
ਸਰ ਡਿਸਪਿਊਟ ਉਹੀ ਹੋ ਗਿਆ ਨਾ ਸਰ, ਅਸੀਂ ਲਿਖਤ ਪੰਚਾਇਤੀ ਰਾਜੀਨਾਮਾ ਹੋਇਆ ਜਿਹੜਾ ਪ੍ਰਸ਼ਾਸਨ ਦੀ ਹਾਜ਼ਰੀ 'ਚ ਹੋਇਆ, ਉਹ ਅਸੀਂ ਦੇ ਕੇ ਜਾਵਾਂਗੇ ਸਰ ਤੁਹਾਨੂੰ ਕਾਪੀਆਂ, ਮੰਦਿਰ ਕਮੇਟੀ ਦੀ ਲੈਟਰ ਹੈਡ ਤੇ ਹੋਇਆ ਸਰ।
ਠੀਕ ਹੈ।
ਹੁਣ ਉਦੋਂ ਬਾਅਦ ਉੱਥੋਂ ਦਾ ਸਰ ਸਾਰਾ ਸਾਰਾ ਸੌਰਟ ਆਊਟ ਹੋ ਗਿਆ ਜੀ, ਰਾਜੀਨਾਮਾ ਹੋ ਗਿਆ ਕਿ ਵੀ ਠੀਕ ਹੈ ਜੀ, ਅਸੀਂ ਕਿਹੜਾ ਕੋਈ ਮੰਦਿਰ ਤੇ ਕਬਜ਼ਾ ਕਰਨ ਗਏ ਸੀਗੇ, ਨਾ ਹੀ ਕੋਈ ਚਾਹੁੰਦਾ, ਹੁਣ ਵੀ ਨਹੀਂ ਚਾਹੁੰਦਾ, ਇਸ ਟਾਈਮ ਵੀ ਕੋਈ ਨਹੀਂ ਚਾਹੁੰਦਾ ਵੀ ਮੰਦਿਰ 'ਚ ਆਪਾਂ ਹਿੱਸਾ ਲਈਏ, ਵਧੀਆ ਚੱਲੀ ਜਾਂਦਾ, ਸਮੂਥਲੀ ਚੱਲੀ ਜਾਂਦਾ, ਕੋਈ ਪ੍ਰੋਬਲਮ ਨਹੀਂ। ਪਰ ਸਰ ਇਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਆਈ ਵੀ ਹੁਣ ਕੋਈ ਪਿੰਡ ਦਾ ਬੰਦਾ ਕਮੇਟੀ 'ਚ ਪੈ ਜੇ। ਚਲੋ ਉਹਨਾਂ ਨੇ ਉੱਥੋਂ ਦਾ ਪਾ ਲਿਆ ਸਰ, ਮੌਕੇ ਤੇ ਤਾਂ ਲਿਖਤ ਕਰ ਲਈ, ਇਹਨਾਂ ਪ੍ਰਧਾਨ ਜੀ ਦੀ ਹਾਜ਼ਰੀ 'ਚ ਕਰੀ ਆ, ਪ੍ਰਧਾਨ ਜੀ ਦੀ ਮਨਜ਼ੂਰੀ ਨਾਲ ਕਰੀ ਆ, ਪ੍ਰਧਾਨ ਜੀ ਦੇ ਹੁਕਮ ਨਾਲ ਕਰੀ ਆ।
ਕੀ ਨਾਮ ਕੀ ਹੈ, ਕਿਹੜੇ ਪ੍ਰਧਾਨ?
ਪਵਨ ਬੰਸਲ। ਠੀਕ ਹੈ ਸਰ, ਸਾਰਾ ਕੁਝ ਹੋ ਗਿਆ ਜੀ, ਪ੍ਰਸ਼ਾਸਨ ਦੀ ਸਹਿਮਤੀ ਨਾਲ ਹੋ ਗਿਆ, ਚਲੋ ਉੱਥੋਂ ਬੜਾ ਸਮੂਥਲੀ ਨਿਬੜ ਗਿਆ ਜੀ, ਸਾਰੇ ਆਪਦੇ ਆਪਦੇ ਘਰੇ ਵਗ ਗਏ ਵੀ ਚਲੋ ਠੀਕ ਹੈ ਜੀ। ਹੁਣ ਉਦੋਂ ਬਾਅਦ ਸਰ ਸਾਨੂੰ ਦੂਸਰੇ ਦਿਨ ਪਤਾ ਲੱਗਿਆ ਵੀ ਇਹਨਾਂ ਨੇ ਮੀਡੀਆ 'ਚ ਆ ਕੇ ਰੌਲਾ ਪਾਤਾ ਜੀ ਵੀ ਮੰਦਿਰ ਦੀ ਬੇਅਦਬੀ ਕਰਤੀ ਜੀ, ਮੰਦਿਰ ਤੇ ਕਬਜ਼ਾ ਕਰਦੇ ਸੀਗੇ, ਉਹ ਪਿੰਡ ਦਾ ਐਮਐਲਏ ਹੈਗਾ ਹਲਕਾ ਮੌੜ ਦਾ ਜੀ ਸੁਖਬੀਰ ਮਾਈਸਰਖਾਨਾ, ਉਹਦਾ ਨਾਂ ਘੜੀਸ ਲਿਆ ਜੀ, ਉਹਦੇ ਭਾਈ ਦਾ ਨਾਂ ਘੜੀਸ ਲਿਆ ਜੀ, ਉਹਨਾਂ ਦੇ ਕੋਈ ਦੇਣਾ ਲੈਣਾ ਹੀ ਨਹੀਂ ਜੀ।
ਉਹਨਾਂ ਨੇ ਕਿਹਾ 150 ਬੰਦਾ ਅੰਦਰ ਵੜਿਆ ਸੀ ਮੰਦਰ ਦੇ ਵਿੱਚ, ਉਹ ਕੀ ਸੀਗਾ?
ਸਰ ਉਹਦੀਆਂ ਸਾਡੇ ਕੋਲੇ ਪ੍ਰੋਪਰ ਵੀਡੀਓਗ੍ਰਾਫੀ ਹੈਗੀ ਆ, ਫੋਟੋਜ਼ ਹੈਗੀਆਂ, ਕੋਈ ਬੇਅਦਬੀ ਨਹੀਂ ਹੋਈ। ਪ੍ਰਸ਼ਾਸਨ ਨੇ ਟਾਈਮ ਦਿੱਤਾ ਵੀ ਤੁਸੀਂ ਸਾਰੇ ਆ ਜਾਓ ਜੀ, ਅਸੀਂ ਉਹਨਾਂ ਨੂੰ ਬੁਲਾਇਆ, ਆਪਾਂ ਉੱਥੇ ਬੈਠ ਕੇ ਜਿਹੜਾ ਵੀ
ਉਦੋਂ ਗੱਲਬਾਤ ਕਰਨੀ ਗਏ ਸੀ।
ਇਹ ਪੁਲਿਸ ਨੇ ਪਰਚਾ ਕਿਉਂ ਦਿੱਤਾ ਜੋ ਗੱਲਬਾਤ ਕਰਕੇ ਪ੍ਰਸ਼ਾਸਨ?
ਮੈਟਰ ਹੈਗਾ ਸੌਰਟ ਆਊਟ ਕਰਦੇ ਆ ਜੀ। ਸਰ ਪੁਲਿਸ ਨੇ, ਪਰ ਸਰ ਪੁਲਿਸ ਦੀ ਮਜਬੂਰੀ ਬਣ ਗਈ ਜੀ, ਇੱਥੇ ਬਠਿੰਡਾ ਜਾਮ ਕਰਤਾ, ਤੁਸੀਂ ਸਾਰੇ ਦੇਖੇ ਆ ਜੀ।
ਤੁਸੀਂ ਜਦੋਂ ਗੱਲ
ਇਹਨਾਂ ਨੇ ਜਿਹੜਾ ਮੈਟਰ ਸੀਗਾ ਇਹ ਪੋਲੀਟੀਕਲੀ ਤੇ ਧਾਰਮਿਕ ਰੰਗਤ ਦੇ ਦਿੱਤੀ ਵੀ ਉੱਥੇ ਐਂ ਕਰਕੇ ਕਬਜ਼ਾ ਹੁੰਦਾ ਜੀ, ਇਹ ਹਿੰਦੂਆਂ ਦਾ ਮੰਦਿਰ ਹੈਗਾ ਜੀ, ਹਾਲਾਂਕਿ ਇਹੋ ਜਿਹਾ ਕੋਈ ਮੈਟਰ ਹੀ ਨਹੀਂ ਹੈਗਾ ਜੀ।
ਇੰਨੇ ਦਿਨਾਂ ਤੋਂ ਰੌਲਾ ਪੈ ਰਿਹਾ, ਤੁਸੀਂ ਇੰਨੀ ਦੇਰ ਬਾਅਦ ਪਰਚੇ ਹੋਣ ਤੋਂ ਬਾਅਦ ਸਾਹਮਣੇ ਆਏ, ਕਿੰਨੇ ਦਿਨ ਹੋ ਗਏ ਰੌਲਾ ਪੈਂਦੇ ਨੂੰ?
ਜਿੰਨੇ ਸਰ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਜੀ। ਜੇ ਤਾਂ ਸਰ ਸਾਡਾ ਇੱਕ ਨਾ ਗਰੁੱਪ ਹੁੰਦਾ, ਇੱਕ ਇਕੱਠ ਹੁੰਦਾ, ਅਸੀਂ ਕੋਈ ਸੰਗਠਿਤ ਹੁੰਦੇ ਵੀ ਆਪਾਂ ਮੰਦਿਰ ਦਾ ਕਬਜ਼ਾ ਲੈਣਾ ਜੀ, ਇਹ ਤੋਂ ਬਾਅਦ ਆਪਾਂ ਕਾਰਵਾਈ ਕੰਟੀਨਿਊ ਕਰਾਂਗੇ, ਇਹ ਤੋਂ ਬਾਅਦ ਪ੍ਰਸ਼ਾਸਨ ਆਪਾਂ ਸਾਰਾ ਸਿਸਟਮ ਹੱਥਾਂ 'ਚ ਲਵਾਂਗੇ, ਫਿਰ ਤਾਂ ਸਰ ਅਸੀਂ ਉੱਦਾਂ ਦੀ ਉੱਦਾਂ ਆ ਜਾਂਦੇ, ਫਿਰ ਤਾਂ ਅਸੀਂ ਇਕੱਠੇ ਹੁੰਦੇ। ਇਹ ਤਾਂ ਸਰ ਪ੍ਰਸ਼ਾਸਨ ਨੇ ਸਾਨੂੰ ਬੁਲਾ ਲਿਆ, ਉੱਥੇ ਅਨਾਉਂਸਮੈਂਟ ਹੋ ਗਈ ਗੁਰਦੁਆਰਾ ਸਾਹਿਬ 'ਚ, ਉਹ ਜਿਹੜੇ ਜਿਹੜੇ ਸੁਣ ਲਈ ਉਹ ਬਾਗੇ ਵੀ ਠੀਕ ਹੈ ਯਾਰ ਮੰਦਿਰ ਦਾ ਰੌਲਾ ਕੀ ਪੈ ਗਿਆ, ਆਪਾਂ ਦੇਖ ਲਈਏ। ਉੱਥੇ ਸਾਰੇ ਭਗਤਾਂ ਦੇ ਪਰਿਵਾਰ ਸੀਗੇ ਸਰ ਸਾਡੇ।
ਸਰ, ਮੰਦਰ 'ਚ ਜਾਣ ਨਾਲ ਮੰਦਰ ਦੀ ਬੇਅਦਬੀ ਤਾਂ ਨਹੀਂ
ਸਾਰੇ ਭਗਤਾਂ ਦੇ ਪਰਿਵਾਰ ਸੀਗੇ ਉੱਥੇ, ਪ੍ਰਸ਼ਾਸਨ ਨੇ ਸਾਰਾ ਸਹਿਮਤੀ ਨਾਲ ਹੋਇਆ।
ਪਰਿਵਾਰ ਆਏ ਭਗਤਾਂ ਦੇ?
ਬਿਲਕੁਲ ਆਏ ਸਰ, ਸਾਰੇ ਭਗਤਾਂ ਦੇ ਪਰਿਵਾਰ ਆ ਸਰ, ਸਾਰੇ ਸਿਕਿਉਰਿਟੀ ਵਾਲੇ ਆ।
ਤੇ ਅੱਜ ਮਕਸਦ ਤੁਹਾਡਾ ਮੀਡੀਆ 'ਚ ਆਉਣ ਦਾ ਅੱਜ ਕੀ ਹੈਗਾ?
ਸਰ, ਸਾਡਾ ਮਕਸਦ ਇਹੀ ਹੈਗਾ ਵੀ ਜਿਹੜਾ ਇਹ ਸਾਰਾ ਮੈਟਰ ਹੈਗਾ ਜੀ, ਇਹਨੂੰ ਇੱਕ ਪੋਲੀਟੀਕਲੀ ਤੇ ਧਾਰਮਿਕ ਰੰਗਤ ਨਾ ਦਿੱਤੀ ਜਾਵੇ। ਜਿਹੜਾ ਪੰਜਾਬ ਦਾ ਮਾਹੌਲ ਬੜਾ ਸ਼ਾਂਤਮਈ ਹੈਗਾ ਜੀ, ਸਾਰੇ ਜਾਤਾਂ ਧਰਮ ਸਾਰੇ ਮਿਲ ਕੇ ਰਹਿੰਦੇ ਆ ਜੀ, ਤੇ ਇਹਨੂੰ ਖਰਾਬ ਨਾ ਕੀਤਾ ਜਾਵੇ। ਇੱਥੇ ਜਿਹੜੇ ਹੁਣ ਸ਼ਰਾਰਤੀ ਅਨਸਰ ਹੈਗੇ ਆ ਜੀ, ਆਪਦੇ ਮਤਲਬ ਵਾਸਤੇ ਇੱਥੇ ਪੋਲੀਟੀਕਲ ਲੀਡਰ ਇਕੱਠੇ ਹੋ ਗਏ ਜੀ, ਕਾਂਗਰਸ ਦੇ ਹੋ ਗਏ, ਬੀਜੇਪੀ ਦੇ ਹੋ ਗਏ, ਉਹਨਾਂ ਨੇ ਇਹਨੂੰ ਸਾਰਾ ਸਰ ਪੋਲੀਟੀਕਲੀ ਘੜੀਸ ਲਿਆ ਜੀ।
ਜਿਹੜੀ ਤੁਸੀਂ ਕੰਪਲੇਂਟ ਦਿੱਤੀ ਸੀ ਪੁਲਿਸ ਦੀ, ਜਿਹੜੇ ਤੁਸੀਂ ਆਰੋਪ ਲਾਏ ਆ ਵੀਡੀਓ ਬਣਾਉਣ ਦੇ, ਸ਼ਰਾਬ ਪੀਣ ਦੇ, ਕੰਪਲੇਂਟ ਦੇ ਵਿੱਚ ਲਿਖੇ ਸੀ?
ਹਾਂਜੀ ਸਰ, ਬਿਲਕੁਲ ਲਿਖੇ ਸੀ, ਤਾਂ ਕਰਕੇ
ਉਹਨਾਂ ਨੇ ਉਸ ਜਿਹੜੇ ਆਰੋਪ ਲਾਏ ਸੀ ਉਹਨਾਂ ਦੀ ਮਾਫੀ ਮੰਗੀ ਆ ਵੀ ਗਲਤੀ ਹੋਈ ਹੈ ਸਾਡੇ ਤੋਂ?
ਸਰ, ਉਹਨਾਂ ਨੇ ਆਪ
ਉਹ ਲਿਖਤੀ ਰੂਪ 'ਚ ਹੈਗਾ?
ਸਰ, ਉਹਨਾਂ ਨੇ ਉਹਨਾਂ ਬਿਲਕੁਲ ਹੈਗਾ ਸਰ, ਉਹਨਾਂ
ਮਾਫੀਨਾਮਾ।
ਇਸ ਹਿਸਾਬ ਦੇ ਤੁਸੀਂ ਫੋਟੋ ਦਿਖਾ ਰਹੇ ਹੋ, ਫੋਟੋ ਦੇ ਨਾਲ ਕੋਈ ਮਾਫੀ ਸਾਬਤ ਹੁੰਦੀ ਹੈ?
ਸਰ, ਉਹ ਸਾਡੇ ਕੋਲ ਲਿਖਤੀ ਹੈਗੀ।
ਨਾ ਕੋਈ ਰਾਜੀਨਾਮਾ ਸਾਬਤ ਹੁੰਦਾ ਹੈ, ਠੀਕ ਹੈ। ਤੁਸੀਂ ਉਹ ਜੇ ਕੋਈ ਰਾਜੀਨਾਮਾ ਕੀ ਹੋਇਆ ਹੈ, ਤੁਹਾਡੀ ਕੋਈ ਮਾਫੀ ਮੰਗੀ ਹੈ ਉਹਨਾਂ ਨੇ, ਉਹ ਥੋੜਾ ਜਿਹਾ
ਹੈਗਾ ਸਰ, ਕਾਪੀਆਂ ਦਿੰਦੇ ਆ ਸਰ।
ਹਾਂ, ਉਹਦੀ ਉਹ ਐਕਸਪਲੇਨ ਕਰ ਦਿਓ ਯਾਰ ਵੀ ਉਹਨਾਂ ਨੇ ਕੀ ਕਾਹਦੀ ਮਾਫੀ ਮੰਗੀ ਹੈ ਜਾਂ ਕੀ ਤੁਹਾਡੇ ਤੋਂ ਗੱਲ ਹੋਈ ਹੈ ਤੁਹਾਡੇ ਨਾਲ।
ਸਰ, ਉਹ ਚੱਲਦਾ ਰਿਹਾ ਜੀ।
ਜਦੋਂ ਇੱਥੇ ਬੈਠਣ ਦੀ ਫੋਟੋ ਤੁਸੀਂ ਬਾਤ ਕਰ ਰਹੇ ਹੋ, ਇਹਦਾ ਬੈਠਣ ਦੀ ਫੋਟੋ ਹੈ।
ਨਹੀਂ ਸਰ, ਇਹ ਪ੍ਰਸ਼ਾਸਨ ਦੀ ਹੈਗੀ ਹੈ ਜੀ। ਅਸੀਂ ਖੜੇ ਆ, ਪ੍ਰਸ਼ਾਸਨ ਖੜਾ, ਡੀਐਸਪੀ ਸਾਹਿਬ ਹੈਗੇ ਆ, ਤਹਿਸੀਲਦਾਰ ਸਾਹਿਬ ਹੈਗੇ, ਐਸਐਚਓ ਸਾਹਿਬ ਹੈਗੇ।
ਇਹ ਤਾਂ ਉਹਨਾਂ ਦੀ ਗੱਲ ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ ਜਾਂ ਜੋ ਵੀ ਹੋਇਆ।
ਸਰ ਆ ਹੈਗਾ ਸਰ ਸੈਕਟਰੀ ਸਾਹਿਬ ਮਹਿੰਦਰ
ਨਹੀਂ, ਤੁਸੀਂ ਜਿਹੜੀ ਗੱਲ ਉਹ ਕਹਿ ਰਹੇ ਹੋ, ਤੁਸੀਂ ਉਹ ਮਾਫੀਨਾਮਾ ਲਿਖਿਆ ਕਿੱਥੇ ਹੈ ਤੁਹਾਡੇ ਕੋਲ?
ਇਹਦੇ
ਨਹੀਂ, ਉਹ ਕਾਪੀ ਆਪਣੇ
ਉਹ ਕਲਰ ਨਾਲ ਤਾਂ ਨਹੀਂ।
ਹੈ ਜੀ, ਦਿੰਦੇ ਸਰ।
ਕਲਰ ਨਾਲ ਤਾਂ ਕੋਈ ਨਹੀਂ।
ਪ੍ਰੋਵਾਈਡ ਕਰਦੇ ਸਰ, ਪ੍ਰੋਵਾਈਡ ਕਰਦੇ ਸਰ, ਸਾਰੀਆਂ ਹੈਗੀਆਂ।
ਨਹੀਂ, ਤੁਸੀਂ ਬੋਲ ਕੇ ਦੱਸੋ ਉਹਦੇ ਚ ਲਿਖਿਆ ਕੀ ਆ, ਬੋਲ ਕੇ ਸੁਣਾਓ ਉਹਦੇ ਚ ਲਿਖਿਆ ਕੀ ਆ ਤੇ ਕਿਹਦੇ ਕਿਹਦੇ ਸਾਈਨ ਹੋਏ ਆ ਉਹਦੇ 'ਚ।
ਬੋਲ ਕੇ ਸੁਣਾ
ਹਾਂ, ਕਲੀਅਰ ਹੈ, ਕਲੀਅਰ ਆ। ਆ ਮੰਦਰ
ਕਾਪੀਆਂ ਦੇ ਦੇਣਾ ਸਰ।
ਪੜ੍ਹ ਕੇ, ਨਹੀਂ, ਪੜ੍ਹ ਕੇ।
ਪੜ੍ਹ ਕੇ ਦੱਸ ਦਿਓ।
ਇਹ ਹੈਗਾ ਸਰ ਪੰਚਾਇਤੀ ਰਾਜੀਨਾਮਾ ਡੇਟਡ 5/10/2025। ਜਿਹੜੀ ਲੈਟਰ ਹੈਡ ਹੈਗੀ ਉਹ ਹੈਗੀ ਸਰ ਪ੍ਰਾਚੀਨ ਸ਼੍ਰੀ ਦੁਰਗਾ ਮੰਦਿਰ ਮਾਈਸਰਖਾਨਾ, ਜ਼ਿਲ੍ਹਾ ਬਠਿੰਡਾ। ਅਸੀਂ ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀ ਪਵਨ ਬੰਸਲ ਦੀ ਇਸ ਲਿਖਤ ਨਾਲ ਬੇਨਤੀ ਕਰਦੇ ਹਾਂ ਜੋ ਕਿ ਸ਼ਿਕਾਇਤ ਸਮੂਹ ਬਾਬਾ ਕਮਾਲਾ ਭਗਤ ਜੀ ਦੇ ਬੰਸਜ ਵੱਲੋਂ ਅਤੇ ਪਿੰਡ ਦੇ ਵਿਅਕਤੀਆਂ ਵੱਲੋਂ ਸ਼ਿਕਾਇਤ ਕੀਤੀ ਗਈ ਪ੍ਰਾਚੀਨ ਦੁਰਗਾ ਮੰਦਿਰ ਦਾ ਪ੍ਰਬੰਧ ਖਰਾਬ ਹੋ ਚੁੱਕਿਆ ਹੈ ਅਤੇ ਸੈਕਟਰੀ ਮਹਿੰਦਰਪਾਲ ਮੌਜੀ ਅਤੇ ਮਾਲਵਾ ਪ੍ਰਾਂਤ ਬਾਰੇ ਅਤੇ ਔਰ ਮੰਦਿਰ 'ਚ ਸ਼ਰਾਬ ਪੀਤੀ ਗਈ ਅਤੇ ਔਰਤਾਂ ਦੇ ਨਾਲ ਮੰਦਿਰ ਵਿੱਚ ਛੇੜਛਾੜ ਵਿੱਚ ਹੋਰ ਵਿਅਕਤੀਆਂ ਵੱਲੋਂ ਛੇੜਛਾੜ ਲਿਖਿਆ ਹੋਇਆ ਹੈ ਕਿ ਮਨੀਤ ਗਰਗ ਦੇ ਮੋਬਾਇਲ ਵਿੱਚ ਦੇ ਕੈਮਰਾ ਚੱਲਦੇ ਹਨ, ਮਨੀਤ ਗਰਗ ਦੇ ਮੋਬਾਇਲ ਵਿੱਚ ਕੈਮਰੇ ਚੱਲਦੇ ਹਨ ਸਰ, ਜਿਹੜੇ ਉਹ CCTV ਕੈਮਰੇ ਆ ਉਹਦੇ 'ਚ, ਅਤੇ ਮਾਤਾ ਕਮਾਲੂ ਭਗਤ ਦੇ ਨਿਮਨ ਲਿਖਤ ਸ਼ਰਤਾਂ ਅਨੁਸਾਰ ਉਸ ਦੀ ਤਸੱਲੀ ਕਰਵਾ ਕੇ ਰਾਜੀਨਾਮਾ ਕਰਵਾ ਦਿੱਤਾ ਗਿਆ।
ਕਰਵਾ ਦਿੱਤਾ ਗਿਆ ਤੇ ਉਹਨਾਂ ਦੇ ਘਰ ਦੇ ਮੈਂਬਰਾਂ ਦੇ ਨਾਂ ਉਹਨਾਂ ਤੋਂ ਇਲਾਵਾ 10 ਮੈਂਬਰ ਪਿੰਡ ਮਾਈਸਰਖਾਨਾ ਬਾਬਾ ਕਮਾਲਾ ਭਗਤ ਅਤੇ ਪਿੰਡ ਵਿੱਚੋਂ 10 ਮੈਂਬਰ ਲਏ ਜਾਣਗੇ। ਸਰ, ਜਿਹਦੇ 'ਚ ਲਿਖਿਆ ਵੀ 10 ਮੈਂਬਰ ਆ ਜਿਹੜੇ ਉਹ ਪਿੰਡ ਦੇ ਲਏ ਜਾਣਗੇ ਕਮੇਟੀ ਦੇ ਵਿੱਚ ਸੀ। ਉਸ ਤੋਂ ਬਾਅਦ ਸਰ ਇਹਨੇ ਲਿਖਿਆ ਸੈਕਟਰੀ ਨੇ, ਸਰ ਮੇਰਾ ਬੇਟਾ ਮੁਨੀਤ ਗਰਗ ਉਹ ਕਮੇਟੀ ਮੈਂਬਰ ਨਹੀਂ ਹੈ ਅਤੇ ਦੇ ਕੈਮਰੇ ਉਸਦੇ ਮੋਬਾਈਲ ਵਿੱਚ ਚੱਲਦੇ ਹਨ, ਉਹ ਬੰਦ ਕਰ ਦਿੱਤੇ ਜਾਣਗੇ ਤੇ ਦਫ਼ਤਰ ਵਿੱਚ ਨਹੀਂ ਬੈਠੇਗਾ। ਤੇ ਪਿੰਡ ਵੱਲੋਂ ਜੋ ਇੱਕ ਬੰਦਾ ਕਹਿਣ ਤੇ ਅਹੁਦੇ ਤੇ ਰੱਖਿਆ ਜਾਵੇਗਾ। ਇਹ ਕਹਿੰਦੇ ਵੀ ਪਿੰਡ ਦਾ ਬੰਦਾ ਜਿਹੜਾ ਵੀ ਕਹਿਣਗੇ ਜੀ ਉਹ ਉਹਦਾ ਮੌਜੂਦਾ ਅਹੁਦੇ ਤੇ ਰੱਖਦੇ, ਜਿਹੜਾ ਸੇਵਾ ਪਾਣੀ ਕਰੇ। ਮੇਲੇ ਦਾ ਉਦੋਂ ਬਾਅਦ ਸਰ ਇਹ ਮਨਿੰਦਰ ਮੌਜੀ ਜੀ ਦੱਸਦੇ ਆ ਸੈਕਟਰੀ, ਮੇਲੇ ਦਾ ਜੋ ਵੀ ਹਿਸਾਬ ਕਿਤਾਬ ਰਹਿੰਦਾ ਹੈ ਉਸ ਦੀਆਂ ਪੇਮੈਂਟ ਕੀਤੀਆਂ ਜਾਣਗੀਆਂ ਅਤੇ ਇਹ ਰਾਜੀਨਾਮਾ ਅਤੇ ਆਪਣੀ ਸੁੱਧ ਬੁੱਧ ਨਾਲ ਕੀਤਾ ਹੈ। ਇਹ ਮੈਂ ਰਾਜੀਨਾਮਾ ਬਿਨਾਂ ਕਿਸੇ ਦਬਾਅ ਤੋਂ ਕੀਤਾ ਹੈ ਸਾਰਾ। ਸਰ ਉਦੋਂ ਪ੍ਰਸ਼ਾਸਨ ਮੌਜੂਦ ਸੀਗਾ, ਪ੍ਰਸ਼ਾਸਨ ਨੇ ਹੀ ਬੋਲ ਕੇ ਉਹਨਾਂ ਨੂੰ ਲਿਖਾਇਆ ਤੇ ਇਹ ਸੈਕਟਰੀ ਸਾਹਿਬ ਨੇ ਆਪ ਖੁਦ ਲਿਖਿਆ ਹੋਇਆ।
ਕੀ ਸਾਹਿਬ, ਹੁਣ ਤੁਸੀਂ ਮੰਗ ਕੀ ਕਰਦੇ ਹੈਗੇ ਤੁਸੀਂ?
ਸਰ ਹੁਣ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਇੱਕ ਤਾਂ ਸਰ ਜਿੱਥੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਮੌਜੂਦ ਸੀਗੇ, ਮਹਾਵੀਰ ਦਲ ਪੰਜਾਬ ਦੇ ਹੀ ਸਿਕਿਉਰਿਟੀ ਗਾਰਡ ਆ 5-6 ਸਾਲਾਂ ਤੋਂ ਲਗਾਤਾਰ ਸਾਡੇ ਨਾਲ ਮੌਜੂਦ ਆ ਸਰ।
ਹਾਂਜੀ, ਠੀਕ ਹੈ ਜੀ।
ਉਹਨਾਂ ਨੂੰ ਸਰ ਇੱਕ ਉਹਨਾਂ ਚੋਂ ਐਸਸੀ ਕੈਟਾਗਰੀ ਦੇ ਹੈਗੇ ਆ ਗੁਰਜੰਟ ਸਿੰਘ ਸਨ ਆਫ ਸੁਖਮੰਦਰ ਸਿੰਘ ਜੀ, ਉਹਨਾਂ ਨੂੰ ਸਰ ਉਹਦੀ ਜਾਤੀ ਦੇ ਨਾਮ ਤੋਂ ਲੈ ਕੇ ਗਾਲਾਂ ਦਿੱਤੀਆਂ ਗਈਆਂ ਵੀ ਇਹ
ਤੁਸੀਂ ਇਹਦੀ ਕੰਪਲੇਂਟ ਕੀਤੀ ਤੁਸੀਂ ਪੁਲਿਸ ਨੂੰ ਜਾਂ?
ਸਰ ਬਿਲਕੁਲ ਕਰੀਆਂ ਜੀ, ਉਹਦੇ ਤੇ ਕਾਰਵਾਈ ਚੱਲ ਰਹੀ ਹੈ ਸਰ।
ਜੀ,
ਹੁਣ ਵੀ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ ਜੀ।
ਠੀਕ ਹੈ
ਤੇ ਸਰ ਬਾਕੀ ਸਾਡੀ ਜਿਹੜੀ ਹੁਣ ਦੂਸਰੀ ਮੰਗ ਹੈਗੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਮੰਦਿਰ ਤੇ ਐਲੀਗੇਸ਼ਨ ਲਾਏ ਆ ਜੀ, ਪਿੰਡ ਤੇ ਐਲੀਗੇਸ਼ਨ ਲਾਏ ਆ ਜੀ, ਜਿਹੜਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਇਹਨਾਂ ਦੇ ਸਾਰੇ ਕਮੇਟੀ ਵਾਲਿਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇੱਕ ਇਹਨਾਂ ਦੇ ਉੱਪਰ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ। ਮੰਦਿਰ ਦੇ ਵਿੱਚ ਜਿਹੜਾ ਕੁਛ ਇਹਨਾਂ ਨੇ ਕੀਤਾ ਜੀ, ਸਾਨੂੰ ਤਾਂ ਇਹ ਸੀਗਾ ਵੀ ਆਪਾਂ ਚਲੋ ਇਹਨਾਂ ਨੇ ਮਾਫੀ ਮੰਗ ਲਈ, ਗੱਲ ਆਪਣੇ ਤੱਕ ਰਹਿ ਜੇ, ਬਾਹਰ ਨਾ ਜਾਵੇ।
ਜੀ।
ਪੰਜਾਬ ਕੀ ਇੰਡੀਆ ਲੈਵਲ ਦੇ ਬੰਦੇ ਇੱਥੇ ਮੱਥਾ ਟੇਕਣ ਆਉਂਦੇ ਆ ਵੀ ਚਲੋ ਕਿਸੇ ਨੂੰ ਨਾ ਪਤਾ ਲੱਗੇ, ਕੋਈ ਗੱਲ ਨਹੀਂ, ਇੱਥੋਂ ਦੀ ਇੱਥੇ ਰਹਿ ਜੇ, ਵੀ ਆਪਣੇ ਘਰ 'ਚ ਹੀ ਨਿਬੜ ਗਿਆ, ਵਧੀਆ ਹੋ ਗਿਆ। ਪਰ ਇਹਨਾਂ ਨੇ ਸਰ ਜਲੂਸ ਕੱਢਤਾ ਜੀ, ਸਾਰੀ ਮੰਦਿਰ ਕਮੇਟੀ ਦਾ ਜਲੂਸ ਕੱਢਤਾ, ਸਾਰੇ ਪਿੰਡ ਦਾ ਕੱਢਤਾ ਜੀ। ਇਹਨਾਂ ਨੇ ਤਾਂ ਉੱਥੇ ਸਰ ਕਸਰ ਹੀ ਕੋਈ ਨਹੀਂ ਛੱਡੀ ਜੀ। ਇੰਨੇ ਨਾਅਰੇ ਲਾਏ, ਇੰਨੇ ਐਲੀਗੇਸ਼ਨ ਲਾਏ ਆ। ਅਸੀਂ ਉਸੇ ਦਾ ਸਪਸ਼ਟੀਕਰਨ ਦੇਣ ਆਏ ਆ ਜੀ ਵੀ ਜਿਹੜੀ ਮੰਦਿਰ ਦੀ ਬੇਅਦਬੀ ਹੈਗੀ ਆ ਉਹ ਅਸੀਂ ਨਹੀਂ ਕੀਤੀ, ਮੰਦਿਰ ਦੀ ਬੇਅਦਬੀ ਇਹਨਾਂ ਨੇ ਕੀਤੀ ਆ ਜੀ। ਅਸੀਂ ਇਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਆ, ਲੀਗਲੀ ਕਾਰਵਾਈ ਆ, ਉਹ ਸਾਰੀ ਕਰਾਂਗੇ ਜੀ। ਸਾਰੇ ਅਸੀਂ ਇਕਜੁੱਟ ਹੈਗੇ ਆ, ਸਾਰਾ ਪਿੰਡ ਇਕਜੁੱਟ ਆ ਜੀ। ਵੀ
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਤੁਹਾਡਾ
ਸਰ ਜੇ ਨਹੀਂ ਕਰਦਾ ਤਾਂ ਫਿਰ ਸਾਨੂੰ ਮਜਬੂਰਨ ਸਰ ਕੋਈ ਧਰਨਾ ਲਾਉਣਾ ਪਊਗਾ ਜੀ। ਉਹ ਅਸੀਂ ਜਿਹੜਾ ਕੁਝ ਵੀ ਸਾਨੂੰ ਪੋਸੀਬਲ ਲੱਗਿਆ ਸਰ, ਜਿਹੜਾ ਵੀ ਉਚਿਤ ਹੋਇਆ, ਅਸੀਂ ਸਾਰਾ ਕੁਝ ਕਰਾਂਗੇ ਜੀ, ਕਿਉਂਕਿ ਹੁਣ ਬੇਅਦਬੀ ਤੇ ਇਹਨਾਂ ਨੇ ਕਰਤੀ ਜੀ।
ਮਾਤਾ ਦੇ ਮੰਦਿਰ ਦੇ ਵਿੱਚ ਜਾ ਕੇ ਸ਼ਰਾਬ ਪੀਣ ਲੱਗ ਗਏ ਜੀ। ਉੱਥੇ ਈਵਨ ਕਿ ਉੱਥੋਂ ਦੀ ਕੁੜੀਆਂ ਦੀਆਂ ਫੋਟੋਆਂ ਖਿੱਚੀ ਜਾਂਦੇ, ਉੱਥੋਂ ਛੇੜਛਾੜ ਕਰੀ ਜਾਂਦੇ, ਹੋਰ ਪਤਾ ਨਹੀਂ ਕੀ ਕੁਛ ਕਰਦੇ ਹੋਣਗੇ ਸਰ ਇਹ। ਤਾਂ ਕਰਕੇ ਜੀ ਇਹਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ ਜੀ। ਸਾਰੇ ਮੀਡੀਆ ਨੂੰ ਵੀ ਸਾਡੀ ਬੇਨਤੀ ਆ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਜੀ, ਕਿਉਂਕਿ ਜੋ ਇਹੋ ਜਿਹੇ ਗੰਦੇ ਬੰਦੇ ਆ, ਇਹੋ ਜਿਹੇ ਘਟੀਆ ਕਿਸਮ ਦੇ ਬੰਦੇ ਆ ਜੀ, ਜਿਹੜੇ ਕਿ ਸਿਰਫ ਪੈਸੇ ਦੇ ਪੁਜਾਰੀ ਆ, ਪੈਸਾ ਇਕੱਠਾ ਕਰਨ ਜਾਣਦੇ ਆ, ਤੇ ਇਹਨਾਂ ਨੂੰ ਬਾਕੀ ਸ਼ਰਧਾ ਨਾਲ ਜਾਂ ਮੰਦਿਰ ਦੇ ਮਾਤਾ ਜੀ ਦੇ ਮੰਦਿਰਾਂ ਨਾਲ ਕੋਈ ਦੇਣਾ ਲੈਣਾ ਨਹੀਂ। ਤੇ ਤਾਂ ਕਰਕੇ ਸਰ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਜਿਹੜੀ ਖਬਰ ਆ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ।
ਇੱਕ ਝੂਠਾ ਪਰਚਾ ਜਿਹੜਾ ਉਹ ਕੈਂਸਲ ਕੀਤਾ ਜਾਵੇ ਤੇ ਜਿਹੜਾ ਮੇਨ ਜੜ ਹੈ ਮੌਜੀ, ਉਹਦੇ ਪਰਚਾ ਦਰਜ ਕੀਤਾ ਜਾਵੇ।
ਹਾਂਜੀ, ਉਹਦੇ ਤੇ ਉਹਦੇ ਬੇਟੇ ਤੇ ਸਰ ਮਨੀਤ ਗਰਗ।
ਬੇਟੇ ਤੇ, ਮੇਨ ਜੜ ਉਹਦਾ ਬੇਟਾ।
ਠੀਕ ਹੈ।
ਸੁਣੋ, ਇਨਕੁਆਇਰੀ ਹੋਈ, ਇਨਕੁਆਇਰੀ ਪਰਚੇ।
ਹਾਂਜੀ।
ਅੱਜ ਦੇ ਕੇ ਆਏ ਸ਼ਿਕਾਇਤ?
ਹਾਂਜੀ ਹਾਂ ਹਾਂਜੀ ਸਰ, ਜਿਹੜੇ ਸਾਡੇ ਤੇ ਪਰਚਾ ਦਰਜ ਕੀਤਾ ਗਿਆ, ਸਾਡੇ ਦੋ ਬੰਦਿਆਂ ਤੇ ਬਾਏ ਨੇਮ ਪਰਚਾ ਦਰਜ ਕੀਤਾ ਗਿਆ, FIR number 101 ਹੈਗਾ ਜੀ, ਤੇ ਬਾਕੀ 200-250 ਬੰਦਾ ਇਹ ਅਨਨੋਨ ਕਹਿੰਦੇ ਆ ਜੀ। ਉਹ ਜਿਹੜੇ ਸਾਰਾ ਪਰਚਾ ਉਹ ਕੈਂਸਲ ਕੀਤਾ ਜਾਵੇ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ।
ਅੱਜ ਤੁਸੀਂ ਸ਼ਿਕਾਇਤ ਦੇ ਕੇ ਆਏ ਕਿਸੇ ਨੂੰ?
ਹਾਂਜੀ ਸਰ, ਅੱਜ SSP ਸਾਹਿਬ ਨੂੰ।
ਸਰ, ਇਹਦਾ ਤੁਸੀਂ ਕਾਪੀਆਂ ਕਰਵਾ ਦਿੱਤਾ ਕਿ ਤੁਸੀਂ ਸ਼ਿਕਾਇਤ ਦੇ ਕੇ ਆਏ ਹੋ, ਜਿਹੜਾ ਰਾਜੀਨਾਮਾ ਤੁਹਾਡਾ?
ਹਾਂਜੀ, ਦੇ ਦੇਣੇ।
ਉਹ ਜਿਹੜਾ ਮਾਫੀਨਾਮਾ ਆ।
ਜਿਹੜੇ ਜਿਹੜੇ ਬੰਦਿਆਂ ਦੇ ਉੱਤੇ ਪਰਚਾ ਹੋਇਆ ਤੁਹਾਡੇ ਨਾਲ।